ਭਾਵੇਂ ਲੱਖਾਂ ਹੀ ਬਾਹਰਲੇ ਮੁਲਕ ਨੇ, ਪਰ ਜੋ ਮੇਰਾ ਪੰਜਾਬ ਆ ਨਾ, ਜੋ ਮੇਰਾ ਜਲੰਧਰ ਸ਼ਹਿਰ ਆ, ਮੈਂ ਕਹਿੰਦੀ ਵਸਦਾ ਰਵੇ ਮੇਰਾ ਜਲੰਧਰ ਸ਼ਹਿਰ, ਸੋਨੇ ਦੀ ਚਿੜੀ। ਅਸੀਂ ਐਨ ਛਿੱਲ ਕੇ ਸਵਾਰ ਕੇ ਵਧੀਆ ਤਰੀਕੇ ਨਾਲ ਆਪਣੇ ਘਰ ਵਾਂਗੂ ਬਣਾ ਕੇ ਦਿੰਦੇ ਆ। ਅਸੀਂ ਗਾਹਕਾਂ ਨੂੰ ਗਾਹਕ ਨਹੀਂ ਸਮਝਦੇ, ਅਸੀਂ ਕਹਿੰਦੇ ਆ ਕਿ ਸਾਗ ਇਹ ਸਾਡੇ ਘਰ ਜਾ ਰਿਹਾ ਵਾ, ਖਾਣਗੇ ਤਾਂ ਖੁਸ਼ ਹੋਣਗੇ। ਅਸੀਂ ਐਨ ਛਿੱਲ ਕੇ ਸਵਾਰ ਕੇ ਵਧੀਆ ਤਰੀਕੇ ਨਾਲ ਆਪਣੇ ਘਰ ਵਾਂਗੂ ਬਣਾ ਕੇ ਦਿੰਦੇ ਆ। ਅਸੀਂ ਗਾਹਕਾਂ ਨੂੰ ਗਾਹਕ ਨਹੀਂ ਸਮਝਦੇ, ਅਸੀਂ ਕਹਿੰਦੇ ਆ ਕਿ ਸਾਗ ਇਹ ਸਾਡੇ ਘਰ ਜਾ ਰਿਹਾ ਵਾ, ਖਾਣਗੇ ਤਾਂ ਖੁਸ਼ ਹੋਣਗੇ। ਪਾਪਾ ਜੀ ਨੇ ਸਾਗ ਖਾ ਕੇ ਕਿਹਾ ਵਾਹ ਬਈ ਵਾਹ, ਬਸ ਉਹਦੀ ਵਾਹ ਵਾਹ ਨੇ ਨਾ ਮੈਨੂੰ ਸਾਗ ਵਾਲੇ ਬੰਨੇ ਮੇਰੀ ਲਗਨ ਮੋੜ ਦਿੱਤੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਆ, ਗਰੀਬ ਦੀ ਹੈਲਪ ਕਰੋ, ਜ਼ਰੂਰ ਜ਼ਰੂਰ ਸਾਗ ਲੈਣ ਆਓ ਅੱਡੇ ਤੇ ਸਾਡੇ। ਜਿੰਨੇ ਜੀ ਕਰਨਗੇ ਉਹਨੇ ਪੈਸੇ ਦੇ ਦਿਓ। ਅਸੀਂ ਕਦੀ ਜਿੱਦ ਨਹੀਂ ਕੀਤੀ ਕਿਸੇ ਨਾਲ, ਕਦੀ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ।
ਤਾਂ ਹੁਣ ਤੁਸੀਂ
ਹੋਟਲਾਂ ਸਾਗ ਜਾਂਦਾ ਆ, ਪੈਲਸਾਂ ਸਾਗ ਜਾਂਦਾ ਆ, ਦੁਕਾਨਾਂ ਤੇ ਸਾਗ ਜਾਂਦਾ ਆ।
ਅੱਛਾ।
ਜਿੱਥੇ ਜਿੱਥੇ ਜ਼ਿਆਦਾ ਸਾਗ ਬਣਦਾ ਹੋਊਗਾ ਨਾ, ਉੱਥੇ ਉੱਥੇ ਭੋਲੀ ਦਾ ਸਾਗ ਗਿਆ ਹੋਊਗਾ।
ਸਾਗ ਵੇਚਣ ਵਾਲੇ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਤੁਹਾਡੀ ਜਿਸ ਬੇਬੇ ਦੇ ਨਾਲ ਮੁਲਾਕਾਤ ਕਰਾਵਾਂਗੇ ਉਹ ਕਾਫੀ ਮਸ਼ਹੂਰ ਹੈ। ਸੜਕ ਕਿਨਾਰੇ ਸਾਗ ਵੇਚ ਕੇ ਕਾਫੀ ਜਿਹੜੇ ਨੇ ਉਹ ਵਾਹਵਾਹੀਆਂ ਜਿਹੜੀਆਂ ਨੇ ਉਹ ਇਹਨਾਂ ਨੇ ਖੱਟੀਆਂ ਨੇ। ਭੋਲੀ ਸਾਗ ਵਾਲੀ ਦਾ ਨਾਂ ਤੁਸੀਂ ਸੁਣਿਆ ਹੋਵੇਗਾ, ਜਲੰਧਰ ਦੇ ਵਿੱਚ ਇਹ ਸਾਗ ਵੇਚਦੇ ਨੇ। ਤਾਂ ਇਹਨਾਂ ਕੋਲ ਸਾਗ ਲੈਣ ਕਈ ਥਾਵਾਂ ਤੋਂ ਲੋਕ ਆਉਂਦੇ ਨੇ ਸਪੈਸ਼ਲ ਇਹ ਕਹਿ ਕੇ ਕਿ ਬਈ ਭੋਲੀ ਆਂਟੀ ਦਾ ਸਾਗ ਖਾਣਾ ਹੈਗਾ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਸਾਗ ਦੀਆਂ ਢੇਰੀਆਂ ਦੇਖੋ। ਇਹ ਜਿੰਨਾ ਸਾਗ ਲੱਗਿਆ ਹੋਇਆ ਵਾ, ਇਹ ਇੱਕ ਚੌਥਾਈ ਸਾਗ ਹੈ। ਇਸ ਤੋਂ ਵੀ ਜ਼ਿਆਦਾ ਜਿਹੜਾ ਹੈ ਉਹ ਸਾਗ ਇੱਕ ਦਿਨ ਦੇ ਵਿੱਚ ਭੋਲੀ ਆਂਟੀ ਜਿਹੜੀ ਹੈ ਉਹ ਵੇਚ ਦਿੰਦੀ ਹੈ। ਪਹਿਲਾਂ ਤੁਹਾਨੂੰ ਦਿਖਾਇਆ ਸੀ ਕਿ ਬਈ ਆਸਟ੍ਰੇਲੀਆ ਵਾਲੀ ਆਂਟੀ ਜਿਹੜੀ ਹੈ ਉਹ ਵੀ ਸਾਗ ਵੇਚਦੀ ਹੈ, ਤੇ ਅੱਜ ਭੋਲੀ ਆਂਟੀ ਦੀ ਕਹਾਣੀ ਕੀ ਹੈ ਉਸ ਬਾਰੇ ਤੁਹਾਡੇ ਉੱਤੇ ਜਿਹੜਾ ਹੈ ਉਹ ਚੰਨਾ ਪਾਵਾਂਗੇ, ਤੁਹਾਨੂੰ ਚਰਚਾ ਜਿਹੜੀ ਹੈ ਉਹ ਕਰਾਂਗੇ ਜ਼ਰੂਰ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਆਂਟੀ। ਕਿੰਨਾ ਕੁ ਜਿਹੜਾ ਹੈਗਾ ਹੈ ਉਹ ਚਿਰ ਤੋਂ ਤੁਸੀਂ ਇਹ ਕੰਮ ਕਰਦੇ ਹੋ, ਉਹ ਮੈਂ ਜ਼ਰੂਰ ਜਾਣਨਾ ਚਾਹੂੰਗਾ। ਤੇ ਬੜੇ ਲੋਕ ਤੁਹਾਡੇ ਕੋਲ ਆਉਂਦੇ ਨੇ ਬਈ ਕਹਿੰਦੇ ਨੇ ਕਿ ਮੈਂ ਭੋਲੀ ਆਂਟੀ ਦਾ ਸਾਗ ਖਾਣਾ, ਹੋਰ ਕਿਸੇ ਦਾ ਸਾਗ ਨਹੀਂ ਖਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਰੱਬ ਚੜ੍ਹਦੀ ਕਲਾ ਕਰੇ, ਸਭ ਦਾ ਭਲਾ ਕਰੇ। ਹਾਂਜੀ, ਸਾਗ ਵੇਚ ਹੀ ਲੈਂਦੇ ਆ ਜੀ, ਦੋ ਢਾਈ ਕੁਆਂਟਲ ਵਿਕ ਜਾਂਦਾ ਰੋਜ਼ ਹੀ। ਵਾਹਿਗੁਰੂ ਦੀ ਕਿਰਪਾ ਆ ਬਾਬੇ ਨਾਨਕ ਦੀ, ਤੇਰਾਂ ਤੇਰਾਂ।
ਅੱਛਾ ਲੋਕ
ਹਾਂਜੀ,
ਅੱਛਾ ਲੋਕ ਕਹਿੰਦੇ ਨੇ ਬਈ ਦੂਰੋਂ ਦੂਰੋਂ ਲੋਕ ਆਉਂਦੇ ਨੇ, ਉਹ ਕਹਿੰਦੇ ਬਈ ਸਾਗ ਕਿਸੇ ਹੋਰ ਦਾ ਨਹੀਂ ਖਾਣਾ, ਖਾਣਾ ਸੀ ਭੋਲੀ ਆਂਟੀ ਦਾ। ਅਜਿਹਾ ਕੀ ਸਾਗ ਦੇ ਵਿੱਚ ਮਿਕਸ ਕਰਕੇ ਦਿੰਦੇ ਹੋ ਜੀ?
ਬਸ ਇਹ ਪਿਆਰ ਹੀ ਹੈ ਜੀ ਉਹਨਾਂ ਦਾ। ਸਾਗ ਤੇ ਬਥੇਰਾ ਉਹਨਾਂ ਨੂੰ ਮਿਲਦਾ ਗਲੀਆਂ ਰਾਵਾਂ ਸੜਕਾਂ ਤੇ, ਹੁਣ ਤਾਂ ਬੜੇ ਸਾਗ ਵਾਲੇ ਨਵੇਂ ਨਵੇਂ ਬਹਿ ਗਏ ਆ। ਬਸ ਇਹ ਮੇਰੇ ਪਿਆਰ ਹੀ ਆ ਲੋਕਾਂ ਨਾਲ ਮੇਰਾ।
ਬਾ ਜਿਨ੍ਹਾਂ ਦੇ ਆਸਰੇ ਮੈਂ ਆਪਣਾ ਰੰਡਪੁਣਾ ਕੱਟਿਆ ਵਾ, ਆਪਣੇ ਬੱਚੇ ਪਾਲੇ ਆ। ਮੇਰਾ ਜਲੰਧਰ ਸ਼ਹਿਰ ਸੋਨੇ ਦੀ ਚਿੜੀ, ਮੈਂ ਪਹਿਲੇ ਬਹੁਤ ਵਾਰੀ ਕਹਿ ਚੁੱਕੀ ਆ, ਭਾਵੇਂ ਲੱਖਾਂ ਹੀ ਬਾਹਰਲੇ ਮੁਲਕ ਨੇ, ਪਰ ਜੋ ਮੇਰਾ ਪੰਜਾਬ ਆ ਨਾ, ਜੋ ਮੇਰਾ ਜਲੰਧਰ ਸ਼ਹਿਰ ਆ, ਮੈਂ ਕਹਿੰਦੀ ਵਸਦਾ ਰਵੇ ਮੇਰਾ ਜਲੰਧਰ ਸ਼ਹਿਰ, ਸੋਨੇ ਦੀ ਚਿੜੀ, ਖੁਸ਼ ਰਹਿਣ, ਰਾਜੀ ਰਹਿਣ ਲੋਕ, ਸਭ ਦਾ ਰੱਬ ਭਲਾ ਕਰੇ। ਹਾਂਜੀ।
ਲੋਕ ਆਉਂਦੇ ਨੇ ਅਜਿਹਾ ਕਿ ਲੋਕ ਜਿਹੜਾ ਹੈ ਉਹ ਤੁਹਾਡੇ ਸਾਗ ਵਿੱਚ ਲੱਭਦੇ ਨੇ ਕਿ ਵੀ ਤੁਹਾਡੇ ਕੋਲ ਇੰਨੀ ਭੀੜ ਲੱਗੀ ਹੁੰਦੀ ਹੈ, ਤੁਹਾਡਾ ਇੰਨਾ ਮਾਲ ਵਿਕ ਜਾਂਦਾ ਹੈਗਾ ਹੈ?
ਸਾਗ ਵਿੱਚ ਬੇਟੇ ਦੇਖੋ, ਆ ਸਾਗ ਦੀਆਂ ਗੰਦਲਾਂ ਦੇਖ ਲਓ, ਅਸੀਂ ਐਨ ਛਿੱਲ ਕੇ ਸਵਾਰ ਕੇ ਵਧੀਆ ਤਰੀਕੇ ਨਾਲ ਆਪਣੇ ਘਰ ਵਾਂਗੂ ਬਣਾ ਕੇ ਦਿੰਦੇ ਆ। ਅਸੀਂ ਗਾਹਕਾਂ ਨੂੰ ਗਾਹਕ ਨਹੀਂ ਸਮਝਦੇ, ਅਸੀਂ ਕਹਿੰਦੇ ਆ ਕਿ ਸਾਗ ਇਹ ਸਾਡੇ ਘਰ ਜਾ ਰਿਹਾ ਵਾ, ਖਾਣਗੇ ਤਾਂ ਖੁਸ਼ ਹੋਣਗੇ। ਹਾਂਜੀ, ਤੇ ਇਦਾਂ ਹੀ ਮੇਰਾ ਜੀ ਰਿਸ਼ਤਾ ਵੀ ਹੋਇਆ, ਮੇਰਾ ਵਿਆਹ ਵੀ ਇਦਾਂ ਹੀ ਹੋਇਆ ਸਾਗ ਥਰੂ ਹੀ।
ਅੱਛਾ।
ਸਾਗ ਮੇਰੀ ਜ਼ਿੰਦਗੀ ਦੇ ਨਾਲ ਰਹੂਗਾ, ਸਾਗ ਦੀ ਬਹੁਤ ਵੱਡੀ ਅਹਿਮੀਅਤ ਆ। ਸਾਗ ਹੈ ਤਾਂ ਬਸ ਮੈਂ, ਮੇਰੇ ਸਾਹ ਚੱਲ ਰਹੇ ਨੇ।
ਅੱਛਾ, ਬਿਲਕੁਲ, ਸਾਗ ਹੈ ਤੇ ਤੁਹਾਡੇ ਸਾਹ ਚੱਲ ਰਹੇ ਨੇ।
ਮੇਰੇ ਸਾਹ।
ਅੱਛਾ, ਕੀ ਮੈਂ ਜ਼ਰੂਰ ਇਤਿਹਾਸ ਕੀ ਰਿਹਾ ਤੁਹਾਡਾ? ਤੁਸੀਂ ਕਾਫੀ ਲੰਬੇ ਸਮੇਂ ਤੋਂ ਤੁਹਾਡਾ ਪਰਿਵਾਰਕ ਇਤਿਹਾਸ ਹੈ ਕਿ ਬਈ ਸਾਗ ਹੀ ਵੇਚਦੇ ਹੋ ਸਟਾਰਟਿੰਗ ਤੋਂ। ਇਹ ਕਿਵੇਂ ਤੁਸੀਂ ਅੱਡੇ ਉੱਪਰ ਕਿਵੇਂ ਆਏ ਇਸ ਜਗ੍ਹਾ ਦੇ ਉੱਪਰ ਤੇ ਸ਼ੁਰੂਆਤ ਕਿਵੇਂ ਕੀਤੀ ਤੁਸੀਂ ਸਾਗ ਵੇਚਣ ਦੀ?
ਇਹ ਸਾਗ ਦੀ ਮੈਂ ਸ਼ੁਰੂਆਤ ਇਦਾਂ ਕੀਤੀ ਸੀ, ਮੇਰੇ ਪਾਪਾ ਜੀ ਨੇ ਪੂਰਨ ਚੰਦ ਵਡਾਲੀ, ਗੁਰੂ ਕੀ ਵਡਾਲੀ ਵਾਲੇ, ਹਾਂਜੀ, ਬੜੇ ਬੜੇ ਰਾਸ਼ਟਰਪਤੀ ਅਵਾਰਡ ਮਿਲੇ ਉਹਨਾਂ ਨੂੰ, ਮੇਰੇ ਮਾਸੜ ਜੀ ਨੇ ਉਹ, ਤੇ ਉਹ ਸਾਡੇ ਨਾਲ ਘਰ ਆਏ ਸੀ। ਉਹ ਜਦੋਂ ਪਹਿਲਾਂ ਗਾਉਂਦੇ ਹੁੰਦੇ ਸੀ ਨਾ, ਉਹਨਾਂ ਦਾ ਰੇਡੂਏ ਦਾ ਪ੍ਰੋਗਰਾਮ ਹੁੰਦਾ ਸੀ ਜਲੰਧਰ, ਉਹਨਾਂ ਨੇ ਰੇਡੂਏ ਦਾ ਪ੍ਰੋਗਰਾਮ ਲਾ ਕੇ ਆਉਣਾ ਤੇ ਰਾਤ ਬਰਾਤੇ ਆਉਣਾ, ਤੇ ਮੈਂ ਉਦੋਂ ਸਾਗ ਬਣਾਇਆ ਤੇ ਮੱਕੀ ਦੀਆਂ ਰੋਟੀਆਂ ਪਕਾਈਆਂ, ਤੇ ਉਹ ਫੇਰ ਆਏ, ਉਹਨਾਂ ਨੇ ਸਾਗ ਖਾਧਾ, ਮੱਕੀ ਦੀਆਂ ਰੋਟੀਆਂ ਖਾਧੀਆਂ, ਤੇ ਉਹ ਮੇਰੀ ਮਾਂ ਨੂੰ ਕਹਿੰਦੇ, ਸਵਰਨੋ, ਕੁੜੀ ਨੇ ਬਹੁਤ ਵਧੀਆ ਸਾਗ ਬਣਾਇਆ, ਅਸੀਂ ਇਹਦਾ ਰਿਸ਼ਤਾ ਵੀ ਆਪ ਕਰਾਂਗੇ ਤੇ ਵਿਆਹ ਵੀ ਅਸੀਂ ਇਹਦਾ ਆਪ ਹੀ ਕਰਾਂਗੇ। ਪਾਪਾ ਜੀ ਨੇ ਸਾਗ ਖਾ ਕੇ ਕਿਹਾ, ਵਾਹ ਬਈ ਵਾਹ। ਬਸ ਉਹਦੀ ਵਾਹ ਵਾਹ ਨੇ ਨਾ ਮੈਨੂੰ ਸਾਗ ਵਾਲੇ ਬੰਨੇ ਮੇਰੀ ਲਗਨ ਮੋੜ ਦਿੱਤੀ ਆ। ਤੇ ਮੈਂ ਆਪਣੀ ਮਾਂ ਨਾਲ, ਫਗਵਾੜਾ ਪਿੰਡ ਭੁੱਲਰ ਰਾਈ ਦੇ ਮੈਂ ਰਹਿਣ ਵਾਲੀ ਆ, ਉੱਥੋਂ ਮੈਂ ਰੋਜ਼ ਹੀ ਆਉਂਦੀ ਆ, ਅਪ ਡਾਊਨ ਰੋਜ਼ ਕਰਦੀ ਆ। ਸਵੇਰੇ ਛੇ ਵਜੇ ਮੈਂ ਆ ਜਾਂਦੀ ਆ, ਸ਼ਾਮ ਨੂੰ ਛੇ ਵਜੇ ਮੈਂ ਚੱਲ ਜਾਂਦੀ ਆ। ਫਗਵਾੜਾ ਪਿੰਡ ਭੁੱਲਰ ਰਾਈ ਆ ਮੇਰਾ, ਜਲੰਧਰ ਸ਼ਹਿਰ ਦੀ ਮੈਂ ਕੁੜੀ ਆ। ਜਲੰਧਰ ਸ਼ਹਿਰ ਦੀ ਸੇਵਾ ਕਰਦਿਆਂ ਮੈਨੂੰ ਪੈਂਤੀ ਛੱਤੀ ਸਾਲ ਹੋ ਗਏ ਆ।
ਅੱਛਾ।
ਬਸ ਜਲੰਧਰ 'ਚ ਮੈਂ ਨਾ ਆਵਾਂ ਤਾਂ ਮੇਰਾ ਸਾਹ ਬੰਦ ਹੋ ਜਾਂਦਾ।
ਅੱਛਾ।
ਹਾਂਜੀ, ਮੇਰਾ ਸਾਹ ਰੁਕ ਜਾਂਦਾ।
ਅੱਛਾ, ਤੁਸੀਂ ਜਲੰਧਰ ਸ਼ਹਿਰ ਦੇ ਵਿੱਚ ਆ ਕੇ ਸਾਗ ਵੇਚਦੇ ਹੋ, ਇੰਨੀ ਦੂਰੋਂ ਫਗਵਾੜੇ ਆਉਂਦੇ ਹੋ ਤੁਸੀਂ ਸਾਗ ਲੈ ਕੇ, ਤੇ ਇੰਨੀ ਦੂਰੋਂ ਕਿਵੇਂ ਇਹ ਆਣ ਜਾਣ ਕਿਵੇਂ ਹੁੰਦਾ ਹੈ ਸਾਰਾ, ਇਹ ਟਰੈਵਲ ਕਿਵੇਂ ਤੁਸੀਂ ਕਰਦੇ ਹੋ?
ਟੈਂਪੂ 'ਚ ਆ ਜਾਂਦੇ ਆ ਸਵੇਰੇ।
ਹਾਂ।
ਆਉਣਾ ਹੀ ਪੈਣਾ, ਕੀ ਕਰਾਂ, ਮੇਰੇ ਦੋਹਤੀ ਦੋਹਤਾ ਦੋ ਆ।
ਅੱਛਾ।
ਉਹਨਾਂ ਦੇ ਪਾਪਾ ਦੀ ਡੈਥ ਹੋ ਗਈ, ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਆ।
ਅੱਛਾ।
ਇੱਕ ਮੇਰੀ ਬੇਟੀ ਆ, ਉਹਦੇ ਦਸ ਸਾਲ ਹੋ ਗਏ ਸੀ ਵਿਆਹ ਨੂੰ।
ਹਾਂ। ਅੱਛਾ।
ਦਸ ਸਾਲ ਰਹੀ ਆ।
ਹਾਂ।
ਤੇ ਉਹਦੇ ਆਦਮੀ ਨੇ ਕਿਸੇ ਹੋਰ ਕੁੜੀ ਨਾਲ ਵਿਆਹ ਕਰਾ ਲਿਆ।
ਅੱਛਾ।
ਉਹ ਵੀ ਮੇਰੇ ਕੋਲ ਰਹਿੰਦੀ ਆ, ਜ਼ਿੰਮੇਵਾਰੀ ਮੇਰੇ ਸਿਰ ਪਈ ਆ, ਤੇ ਮੈਂ ਆਪਣੇ ਆਪ ਪੰਜਾਬ ਦੇ ਸਿਰ ਤੇ ਆਪਣਾ ਟਾਈਮ ਪਾਸ ਕਰ ਰਹੀ ਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਗਰੀਬ ਦੀ ਹੈਲਪ ਕਰੋ, ਜ਼ਰੂਰ ਜ਼ਰੂਰ ਸਾਗ ਲੈਣ ਆਓ ਅੱਡੇ ਤੇ ਸਾਡੇ, ਜਿੰਨੇ ਜੀ ਕਰਨਗੇ ਉਹਨੇ ਪੈਸੇ ਦੇ ਦਿਓ। ਅਸੀਂ ਕਦੀ ਜਿੱਦ ਨਹੀਂ ਕੀਤੀ ਕਿਸੇ ਨਾਲ, ਕਦੀ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ, ਬਸ।
ਅੱਛਾ, ਇਹ ਅੱਡਾ ਤੁਸੀਂ ਜਿਵੇਂ ਮਤਲਬ ਪਹਿਲਾਂ ਕੌਣ ਬੈਠਦਾ ਸੀ ਇਸ ਥਾਂ ਦੇ ਉੱਪਰ, ਉਸ ਤੋਂ ਬਾਅਦ ਤੁਸੀਂ ਕਿਵੇਂ ਆਏ ਇੱਥੇ?
ਇਹ ਮੇਰੇ ਮਾਤਾ ਜੀ ਇੱਥੇ ਬਹਿੰਦੇ ਹੁੰਦੇ ਸੀ।
ਅੱਛਾ।
ਮੇਰੇ ਬੱਚੇ ਛੋਟੇ ਸੀ, ਮੇਰੇ ਆਦਮੀ ਦੀ ਡੈਥ ਹੋ ਗਈ ਸੀ।
ਦੁਬਈ ਗਿਆ ਸੀ, ਬਾਹਰ ਹੀ ਉਹਦੀ ਡੈਥ ਹੋ ਗਈ। ਫਿਰ ਮੇਰੇ ਬੱਚੇ ਛੋਟੇ ਸੀ, ਮੈਨੂੰ ਕਹਿੰਦੇ ਵਿਆਹ ਕਰਾ ਲਾ, ਕਿਤੇ ਤੈਨੂੰ ਲੋੜ ਬੰਦੇ ਬਿਠਾ ਦਿੰਦੇ ਆ। ਸਹੁਰੇ ਵੀ ਕਹਿੰਦੇ, ਪੇਕੇ ਵੀ ਕਹਿੰਦੇ। ਮੈਂ ਕਿਹਾ ਵੀ ਨਹੀਂ, ਮੈਂ ਚਾਰ ਬੱਚਿਆਂ ਦੀ ਮਾਂ ਆ, ਮੈਂ ਵਿਆਹ ਨਹੀਂ ਕਰਾਉਣਾ, ਵੀ ਮੈਨੂੰ ਘਰੋਂ ਜਾਣ ਦੀ ਛੁੱਟੀ ਦੇ ਦਿਓ, ਮੈਂ ਆਪਣਾ ਕੰਮ ਕਰਨਾ।
ਅੱਛਾ।
ਮੈਂ ਰੋਜ਼ ਹੀ ਭਾਜੀ, ਮੇਰੀ ਮਾਂ ਨੇ ਮੈਨੂੰ ਇੱਥੇ ਆਪਣੇ ਕੋਲ ਸੱਦ ਲੈਣਾ, ਗੰਦਲਾਂ ਛਿੱਲਣ ਆਇਆ ਕਰਨਾ, ਕਦੀ ਸੌ ਦੇਣਾ, ਕਦੀ ਦੋ ਸੌ ਦੇ ਦਿਆ ਕਰਨਾ, ਕਦੀ ਪੰਜਾਹ ਦੇ ਦਿਆ ਕਰਨੇ। ਚਲੋ ਏਦਾਂ ਰਲ ਮਿਲ ਕੇ ਘਰ ਦਾ ਗੁਜ਼ਾਰਾ ਚੱਲਦਾ ਰਿਹਾ। ਬੱਚੇ ਮੇਰੇ ਛੋਟੇ ਸੀ, ਗਵਾਂਢੀਆਂ ਕੋ ਛੱਡ ਆਉਣੇ ਮੈਂ। ਬਸ ਉਹ ਦੇਖਦਿਆਂ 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 ਮਾਰਕੀਟ ਮੇਰੀ ਬਣ ਗਈ ਆ।
ਅੱਛਾ।
ਬਹੁਤ ਵਧੀਆ ਕੰਮ ਚੱਲ ਰਿਹਾ, ਬਾਬਾ ਜੀ ਦੀ ਕਿਰਪਾ ਆ, ਗਾਹਕਾਂ ਦੇ ਆਸਰੇ ਚੱਲ ਰਿਹਾ। ਦੋ ਢਾਈ ਕੁਇੰਟਲ ਮਾਲ ਮੈਂ ਲਿਆਉਂਦੀ ਆ। ਆ ਹੈਲਪਰ ਰੱਖੇ ਆਪਣੇ ਨਾਲ, ਇਹ ਵਿਚਾਰੇ ਛਿੱਲਦੇ ਆ, ਕਰਦੇ ਆ। ਮੈਂ ਤਾਂ ਬਿਮਾਰ ਰਹਿੰਦੀ, ਮੈਂ ਕੱਟਦੀ ਨਹੀਂ ਸਾਗ। ਇਹ ਤਾਂ ਹੁਣ ਪਤਾ ਨਹੀਂ ਤੁਹਾਨੂੰ ਦੇਖ ਕੇ ਹੀ ਹਲਾ ਸ਼ੇਰੀ ਆ ਗਈ ਆ ਵੀ ਮੈਂ ਮਸ਼ੀਨ ਤੇ ਬਹਿੰਦੀ ਆ। ਪਹਿਲੇ ਬਥੇਰਾ ਕੱਟਦੇ ਸੀ, ਹੁਣ ਮੈਂ ਬਿਮਾਰ ਰਹਿੰਦੀ ਆ।
ਅੱਛਾ।
ਤੇ ਹੁਣ ਮੈਂ ਕੱਟਦੀ ਨਹੀਂ ਸਾਗ।
ਅੱਛਾ, ਹੁਣ ਤੁਸੀਂ
ਹੋਟਲਾਂ ਸਾਗ ਜਾਂਦਾ ਆ, ਪੈਲਸਾਂ ਸਾਗ ਜਾਂਦਾ ਆ, ਦੁਕਾਨਾਂ ਤੇ ਸਾਗ ਜਾਂਦਾ ਆ।
ਅੱਛਾ।
ਜਿੱਥੇ ਜਿੱਥੇ ਜ਼ਿਆਦਾ ਸਾਗ ਬਣਦਾ ਹੋਊਗਾ ਨਾ, ਉੱਥੇ ਉੱਥੇ ਭੋਲੀ ਦਾ ਸਾਗ ਗਿਆ ਹੋਊਗਾ।
ਉਹੀ ਮੈਂ ਬੜਾ ਸੁਣਿਆ, ਬੜਾ ਲੋਕੀ ਕਹਿੰਦੇ ਬਈ ਸਾਗ ਜੇ ਖਾਣਾ ਹੋਊਗਾ ਤੇ ਤੁਸੀਂ ਜਲੰਧਰ ਆਓ ਤੇ ਜਲੰਧਰ ਭੋਲੀ ਆਂਟੀ ਦਾ ਸਾਗ ਜਿਹੜਾ ਹੈ ਉਹ ਲਿਆ ਕੇ ਜ਼ਰੂਰ ਖਾਣਾ ਹੈਗਾ ਹੈ। ਤੇ ਉਹੀ ਗੱਲ ਜਿਹੜੀ ਹੈਗੀ ਆ, ਉਹ ਲੋਕ ਵੀ ਇਹੀ ਕਹਿੰਦੇ ਨੇ ਬਈ ਜੇ ਜਲੰਧਰ ਆਏ ਹੋ ਤਾਂ ਭੋਲੀ ਆਂਟੀ ਦਾ ਸਾਗ ਜ਼ਰੂਰ ਖਾਓ। ਤੇ ਇਹ ਨਾ
ਕਿਵੇਂ ਰੌਣਕਾਂ ਲੱਗੀਆਂ ਜੀ ਅੱਡੇ ਤੇ ਆ ਰੌਣਕਾਂ, ਵਾਹਿਗੁਰੂ ਬਾਬਾ ਨਾਨਕ ਨੇ ਰੌਣਕਾਂ ਲਾਈਆਂ ਵਾ। ਵਸਦੇ ਰਹਿਣ ਮੇਰੇ ਕਿਸਾਨ ਭਰਾ, ਰੱਬ ਉਹਨਾਂ ਦੀਆਂ ਲੰਮੀਆਂ ਉਮਰਾਂ ਕਰੇ, ਰਾਜੀ ਰਹਿਣ। ਜਿਹੜਾ ਸਾਗ ਬੀਜਦੇ ਨੇ, ਮੈਂ ਲਿਆ ਕੇ ਵੇਚ ਰਹੀ ਆ, ਮੇਰੇ ਬੱਚੇ ਪਲ ਰਹੇ ਉਹਨਾਂ ਦੇ ਆਸਰੇ। ਮੈਂ ਕਹਿੰਦੀ ਰੱਬ ਉਹਨਾਂ ਨੂੰ ਖੁਸ਼ੀਆਂ ਦੇਵੇ, ਲੰਬੀਆਂ ਉਮਰਾਂ ਕਰੇ, ਰਾਜੀ ਰਹਿਣ।
ਅੱਛਾ, ਇਹ ਭੋਲੀ ਨਾਂ ਕਿਵੇਂ ਪਿਆ ਤੁਹਾਡਾ? ਇਹ ਸ਼ੁਰੂਆਤ ਤੋਂ ਹੀ ਭੋਲੀ ਨਾਂ ਸੀਗਾ? ਜਿਵੇਂ ਲੋਕੀ ਕਹਿੰਦੇ ਵੀ ਭੋਲੀ ਆਂਟੀ ਦਾ ਹੀ ਸਾਗ ਖਾਣਾ ਹੈਗਾ ਵਾ।
ਇਹ ਮੇਰੇ ਮਾਪੇ ਨੇ ਨਾਂ ਰੱਖਿਆ ਲਾੜ ਨਾਲ। ਮੇਰਾ ਨਾਂ ਜਸਵਿੰਦਰ ਕੌਰ ਆ।
ਅੱਛਾ।
ਇਹ ਲਾੜ ਨਾਲ ਮੇਰਾ ਨਾਂ ਭੋਲੀ ਰੱਖਿਆ ਵਾ। ਹਾਂਜੀ।
ਭੋਲੀ ਇਸ ਵਕਤ ਫ- ਮਸ਼ਹੂਰ ਹੋ ਗਈ ਹੈ ਪ੍ਰੋਪਰ।
ਉਹ ਵਾਹਿਗੁਰੂ ਦੀ ਕਿਰਪਾ ਹੀ ਆ ਜੀ, ਮਹਾਰਾਜ ਦੀ ਕਿਰਪਾ ਆ, ਸੱਚੇ ਪਾਤਸ਼ਾਹ ਦੀ ਕਿਰਪਾ ਆ ਬਸ।
ਅੱਛਾ, ਲੋਕ ਆਉਂਦੇ ਨੇ ਜ਼ਿਆਦਾ ਸਾਗ ਕਿਹੜਾ ਲੈਂਦੇ ਨੇ ਤੁਹਾਡੇ ਤੋਂ, ਕਿਹੜਾ ਮੰਗਦੇ ਨੇ ਜ਼ਿਆਦਾ?
ਮੇਰੇ ਕੋਲ ਹਰ ਆਈਟਮ ਮਿਲਦੀ ਸਾਗ ਦੀ, ਦੇਸੀ ਸਾਗ, ਜਾਪਾਨੀ ਸਾਗ, ਸਰੋਂ ਦਾ ਸਾਗ, ਰਾਇਆ ਸਾਗ।
ਅੱਛਾ।
ਹਾਂ, ਗੋਭੀ ਸਰੋਂ ਸਾਗ, ਜਿਹੜੀ ਆਈਟਮ ਮਰਜ਼ੀ। ਬੜੀ ਬੜੀ ਦੂਰੋਂ ਗਾਹਕ ਆਉਂਦੇ ਭਾਜੀ, ਕਹਿੰਦੇ ਸਾਗ ਤੇ ਸਾਨੂੰ ਬੜਾ ਮਿਲਦਾ, ਪਰ ਅਸੀਂ ਤੇਰੇ ਦਰਸ਼ਨ ਕਰਨ ਆਏ ਆ, ਤੈਨੂੰ ਮਿਲਣ ਹੀ ਆਏ ਆ। ਬਸ ਬਸ ਇਹ ਮੇਰਾ ਪਿਆਰ ਹੀ ਆ। ਜਿਹੜੇ ਗਾਹਕ ਨਾ ਆਵੇ, ਉਹਨੂੰ ਮੈਂ ਯਾਦ ਕਰਾਂ ਤਾਂ ਮੇਰੇ ਮੋਹਰੇ ਆ ਖੜ ਜਾਂਦਾ।
ਅੱਛਾ।
ਹਾਂ।
ਤੇ ਅੱਛਾ, ਲੋਕ ਆਉਂਦੇ ਨੇ ਸਾਗ ਲੈਣ, ਜ਼ਿਆਦਾ ਕਿਹੜੇ ਸਾਗ ਨੂੰ ਪਸੰਦ ਕਰਦੇ ਨੇ ਤੁਹਾਡੇ?
ਆਹ ਸਾਗ ਪਸੰਦ ਕਰਦੇ, ਗੰਦਲਾਂ ਵਾਲਾ, ਛਿੱਲਿਆ ਹੋਇਆ ਸਾਗ ਗੰਦਲਾਂ ਵਾਲਾ।
ਅੱਛਾ, ਗੰਦਲਾਂ ਵਾਲਾ ਛਿ- ਛਿਲਿਆ ਹੋਇਆ ਸਾਗ ਪਸੰਦ ਕਰਦੇ ਨੇ।
ਅਸੀਂ ਆਪਣੇ ਘਰ ਵਾਂਗੂ ਬਣਾ ਕੇ ਦਿੰਦੇ, ਮੇਰੀ ਫੁੱਲ ਗਾਰੰਟੀ ਸਾਗ ਦੀ।
ਅੱਛਾ।
ਹਾਂ, ਸਾਗ ਮਾੜਾ ਬਣੇ ਪੰਜ ਸੌ ਰੁਪਿਆ ਨਾਮ।
ਅੱਛਾ।
ਹਾਂਜੀ, ਸਾਗ ਖਾਣ ਦੇ ਨਾਲ ਆਪਣੇ ਸਰੀਰ ਦਾ ਖੂਨ ਸਾਫ਼ ਹੁੰਦਾ ਵਾ।
ਅੱਛਾ।
ਆਪਣੇ ਸਰੀਰ ਦੇ ਸੈੱਲ ਪੂਰੇ ਹੁੰਦੇ ਆ, ਆਪਣੀਆਂ ਅੱਖਾਂ ਠੀਕ ਹੁੰਦੀਆਂ ਵਾ, ਅੱਖਾਂ ਦੀ ਨਿਗਾਹ ਵੱਧਦੀ ਆ ਸਾਗ ਖਾਣ ਦੇ ਨਾਲ। ਸਾਗ ਖਾਣ ਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ, ਬਹੁਤ ਵਧੀਆ ਚੀਜ਼ ਆ, ਬਿਲਕੁਲ ਤਾਜ਼ਾ ਆ, ਕੋਈ ਇਹਨੂੰ ਦਵਾਈ ਨਹੀਂ ਲੱਗੀ, ਕੋਈ ਖਾਦ ਨਹੀਂ ਪਈ, ਕੋਈ ਦਵਾਈਆਂ ਨਹੀਂ ਪਈਆਂ ਇਹਨੂੰ।
ਇਹ ਸਾਗ ਆ ਜਲੰਧਰ ਸ਼ਹਿਰ ਪੰਜਾਬ ਦੀ ਸਗਾਤ, ਸਰੋਂ ਦਾ ਸਾਗ ਤੇ ਮੱਕੀ ਦੀਆਂ ਰੋਟੀਆਂ।
ਹੂੰ ਹੂੰ
ਸਾਗ ਸਰੋਂ ਦਾ ਬਣਾ ਲਾ, ਰੋਟੀ ਮੱਕੀ ਦੀ ਪਕਾ ਲੈ, ਨਹੀਂ ਤਾਂ ਤੇਰਾ ਮੇਰਾ ਹੋਣਾ ਨਹੀਂ ਗੁਜ਼ਾਰਾ ਨਹੀਂ, ਚੰਡੀਗੜ੍ਹ ਰਹਿਣ ਵਾਲੀ ਏ।
ਹਾਂ। ਅੱਛਾ, ਗਾਣੇ ਵੀ ਗਾ ਲੈਂਦੇ ਹੋ ਨਾਲ ਹੀ ਤੁਸੀਂ। ਅੱਛਾ, ਤੁਹਾਡਾ ਪਰਿਵਾਰਕ ਪਿਛੋਕੜ ਬੜਾ ਵੱਡਾ ਹੈਗਾ ਹੈ, ਗਾਣ ਵਾਲਾ ਤੁਹਾਡਾ ਪਿਛੋਕੜ ਹੈ, ਫਿਰ ਇਹ ਸਾਗ ਵਾਲੇ ਕਿਵੇਂ, ਸਾਗ ਵਾਲੇ ਪਿੱਛੇ ਕਿਵੇਂ ਲੱਗ ਗਏ?
ਬਸ ਉਹੋ ਹੀ ਮੈਂ ਤੁਹਾਨੂੰ ਦੱਸਿਆ, ਸਾਡੇ ਪਾਪਾ ਜੀ ਆਏ ਸੀ ਵਡਾਲੀ ਵਾਲੇ, ਉਹ ਕਹਿੰਦੇ ਸਾਗ ਕੁੜੀ ਨੇ ਬਹੁਤ ਸਵਾਦ ਬਣਾਇਆ, ਵਾਹ ਭਈ ਵਾਹ, ਬਹੁਤ ਮੇਰੀ ਤਾਰੀਫ ਕੀਤੀ ਰਿਸ਼ਤੇਦਾਰਾਂ ਜਾ ਕੇ ਸਾਰਿਆਂ 'ਚ।
ਹਾਂ ਹਾਂ
ਤੇ ਬਸ ਮੈਂ ਸਾਗ ਵੇਚਣ ਦੀ ਲਗਨ ਲੱਗ ਗਈ, ਆਪਣੀ ਮਾਂ ਦੇ ਨਾਲ ਆਇਆ ਕਰਨਾ ਤੇ ਸਾਗ ਵੇਚਿਆ ਕਰਨਾ, ਬਸ ਸਾਗ ਦਾ ਹੀ ਸ਼ੌਂਕ ਲੱਗ ਗਿਆ ਆਪਾਂ ਨੂੰ।
ਹਾਂ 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 ਹਾਂ। ਅੱਛਾ, ਅੱਛਾ, ਫਿਰ ਤੁਹਾਨੂੰ ਸਾਗ ਦਾ ਸ਼ੌਂਕ ਲੱਗ ਗਿਆ। ਅੱਛਾ, ਇਹ ਤੁਸੀਂ ਪਹਿਲਾਂ ਜ਼ਰੂਰ ਤਸਵੀਰ ਜ਼ਰੂਰ ਦੇਖੋ ਪ੍ਰੋਪਰ ਤਰੀਕੇ ਦੇ ਨਾਲ, ਕਿੰਨਾ ਕੁ ਜਿਹੜਾ ਹੈਗਾ ਹੈ ਉਹ ਸਾਗ ਦੀ ਕੁਆਂਟੀਟੀ ਜਿਹੜੀ ਹੈ ਉਹ ਰੱਖੀ ਹੋਈ ਹੈ। ਲੋਕ ਰੋਜ਼ ਜਿਹੜਾ ਹੈਗਾ ਹੈ ਉਹ ਸਾਗ ਜਿਹੜਾ ਹੈ ਉਹ ਲੋਨ ਲੈਣ ਆਉਂਦੇ ਨੇ ਤੇ ਤਕਰੀਬਨ ਚਾਰ ਤੋਂ ਪੰਜ ਕੁਇੰਟਲ ਜਿਹੜਾ ਹੈ ਉਹ ਇੱਕ ਦਿਨ ਦੇ ਵਿੱਚ ਇਹਨਾਂ ਦਾ ਸਾਗ ਜਿਹੜਾ ਹੈ ਉਹ ਵਿਕ ਜਾਂਦਾ ਹੈਗਾ। ਅੱਛਾ, ਇਹ ਸਾਗ ਤੁਸੀਂ ਲੈ ਕੇ ਕਿੱਥੋਂ ਆਉਂਦੇ ਹੋ?
ਇਹ ਜੀ ਸਾਗ ਮੈਂ ਤਾਂ ਆਉਂਦੀ ਹਾਂ ਫਗਵਾੜੇ ਪਿੰਡ ਭੁੱਲਾ ਰਾਈ ਤੋਂ।
ਅੱਛਾ,
ਸਾਗ ਮੇਰਾ ਜਲੰਧਰੋਂ ਵੀ ਆਉਂਦਾ ਆ, ਹੁਸ਼ਿਆਰਪੁਰੋਂ ਵੀ ਆ ਜਾਂਦਾ, ਫਗਵਾੜੇ ਤੋਂ ਮੈਂ ਲੈ ਆਉਂਦੀ ਆ, ਨਾਲੇ ਗੱਡੀ ਦੇ ਵਿੱਚ ਮੈਂ ਬੈਠ ਕੇ ਆ ਜਾਂਦੀ ਸਵੇਰ ਨੂੰ।
ਹਾਂ ਹਾਂ, ਅੱਛਾ
ਸਾਗ ਸਾਡਾ ਸਾਰੇ ਬੰਨੇ ਜਿੱਧਰ ਫੋਨ ਕਰੀਏ ਸਾਗ ਉਧਰੋਂ ਹੀ ਆ ਜਾਂਦਾ ਸਾਡਾ।
ਹਾਂ, ਅੱਛਾ
ਹਾਂਜੀ, ਸਾਗ ਦੀਆਂ ਬਹੁਤ ਆਈਟਮਾਂ ਆ ਤੇ ਸਾਗ ਰਲਵਾਂ ਹੀ ਮੈਂ ਮੰਗਾ ਲੈਂਦੀ ਸਾਰੇ ਬੰਨੇ।
ਹਾਂ।
ਤੇ ਮੇਰਾ ਹਾਂ ਅੱਡੇ ਤੇ ਬੈਠਿਆਂ ਵੀ ਆ ਜਾਂਦਾ।
ਅੱਛਾ, ਮਤਲਬ ਤੁਹਾਨੂੰ ਸਾਗ ਆ ਜਾਂਦਾ ਹੈ ਕਿੱਥੋਂ? ਹੂੰ ਹੂੰ।
ਹਾਂਜੀ,
ਅੱਛਾ, ਆਰਡਰ ਫਿਰ ਕਦੋਂ ਮਿਲਦੇ ਨੇ ਜ਼ਿਆਦਾ, ਜੋ ਵਿਆਹ ਵਾਲੇ ਸੀਜ਼ਨਾਂ ਤੇ?
ਫੋਨਾਂ ਤੇ ਹੀ, ਫੋਨਾਂ ਤੇ ਹੀ, ਫੋਨ ਤੇ ਆਰਡਰ, ਰਾਤ ਨੂੰ ਫੋਨ ਆ ਜਾਂਦੇ ਮੈਨੂੰ।
ਅੱਛਾ ਅੱਛਾ,
ਪੈਲਸਾਂ ਦੇ ਵਿੱਚ ਮੈਂ ਲਾ ਕੇ ਆਉਂਦੀ ਸਾਗ, ਹਵੇਲੀ ਪੈਲਸ, ਇੱਧਰ ਵਿਕਟੋਰੀਆ ਗਾਰਡਨ ਆ, ਮਦਨ ਫਲੋਰ ਮਿਲ, ਸਾਰੇ ਬੰਨੇ ਸਾਗ ਮੇਰਾ ਹੀ ਜਾਂਦਾ ਜੀ।
ਹਾਂ ਹਾਂ ਹਾਂ। ਅੱਛਾ, ਇਹ ਸਾਰੇ ਪਾਸੇ ਤੁਹਾਡਾ ਜਾਂਦਾ ਹੈ ਸਾਗ।
ਹਾਂ, ਹਾਂ, ਸਾਗ ਲਾ ਕੇ ਆਉਂਦੇ ਸਵੇਰ ਨੂੰ, ਸਵੇਰ ਨੂੰ ਆਉਂਦੇ ਆ, ਗੱਡੀ ਲਾ ਆਉਂਦੇ ਆ, ਫਿਰ ਅੱਡੇ ਤੇ ਆ ਜਾਈਦਾ।
ਅੱਛਾ, ਹੂੰ। ਅੱਛਾ, ਫਿਰ ਲੋਹੜੀ ਵਾਲੇ ਦਿਨ ਤਾਂ ਬਥੇਰਾ ਇੱਥੇ ਭੀੜ ਲੱਗਦੀ ਹੋਣੀ ਹੈ ਤੁਹਾਡੇ ਕੋਲ?
ਹਾਂਜੀ, ਬਹੁਤ ਭੀੜ ਲੱਗਦੀ ਹੈ ਜੀ ਲੋਹੜੀ ਵਾਲੇ ਦਿਨ।
ਹਾਂ, ਲੋਕ ਆਉਂਦੇ ਨੇ।
ਹਾਂ, ਮੈਂ ਕਹਿੰਦੀ ਵਾਹਿਗੁਰੂ ਐਤਕੀ ਵੀ ਏਦਾਂ ਹੀ ਭੀੜ ਲਾਵੇ ਲੋਹੜੀ ਵਾਲੇ ਦਿਨ।
ਹਾਂ
ਬਿਲਕੁਲ ਕੋਈ ਚਿੰਤਾ ਨਾ ਕਰਨ, ਬਿਲਕੁਲ ਕੋਈ ਫਿਕਰ ਨਾ ਕਰਨ, ਕਿਸੇ ਤੋਂ ਨਜਾਇਜ਼ ਪੈਸਾ ਨਹੀਂ ਲਿਆ ਜਾਊਗਾ, ਵੱਧ ਪੈਸਾ ਨਹੀਂ ਲਿਆ ਜਾਊਗਾ।
ਹਾਂ
ਜਿੰਨਾ ਸਾਡਾ ਬਣਦਾ ਹੱਕ ਓਨਾ ਅਸੀਂ ਪੈਸੇ ਲਵਾਂਗੇ।
ਹੂੰ
ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵਸਦੇ ਰਹਦੇ ਰਹੋ, ਖੁਸ਼ ਰਹੋ, ਰੱਬ ਸਭ ਦੀ ਚੜ੍ਹਦੀ ਕਲਾ ਕਰੇ।
ਹਾਂ ਹੂੰ। ਠੀਕ ਹੈ ਜੀ, ਮਿਹਰਬਾਨੀ। ਤਾਂ ਬਿਲਕੁਲ ਇਹ ਭੋਲੀ ਆਂਟੀ ਨੇ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਈ ਹੈਗੀ ਹੈ, ਜਿਨ੍ਹਾਂ ਦਾ ਸਾਗ ਜਿਹੜਾ ਹੈ ਉਹ ਖਾਣ ਦੇ ਲਈ ਲੋਕ ਦੂਰੋਂ ਦੂਰੋਂ ਆਉਂਦੇ ਨੇ। ਲੋਕਾਂ ਦਾ ਕਹਿਣਾ ਹੈ ਜੇਕਰ ਤੁਸੀਂ ਜਲੰਧਰ ਆਏ ਹੋ ਤੇ ਭੋਲੀ ਆਂਟੀ ਦਾ ਸਾਗ ਜ਼ਰੂਰ ਖਾ ਕੇ ਜਾਇਓ। ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਈ ਹੈ, ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।